ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਅੱਜ ਘਰੇਲੂ ਝੋਟੀਆਂ ਦਿਖਾਉਣੀਆਂ, ਇੱਕ ਬੂਰੀ ਤੇ ਇੱਕ ਕਾਲੀ, ਚੰਗੇ ਦੁੱਧ ਵਾਲੀਆਂ। ਇਹ ਸੇਲ ਆ ਵੀਰ ਦੀਆਂ ਤੇ ਘਰ ਦੇ ਵੀਰ ਦੇ ਪੁੱਛੋ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ, ਇਕੱਲੇ ਇਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ। ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਨਾਮ ਵੀਰੇ ਜਗਤਾਰ ਸਿੰਘ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਵੀਰੇ 78899 05647।
78899
05647 ਵੀਰੇ।
05647।
47, ਹਾਂਜੀ ਬਾਈ।
ਇਹ ਦੋਨੇ ਮੱਝਾਂ ਆਪਣੇ ਦੋਨੇ ਘਰ ਦੀਆਂ ਹੈਗੀਆਂ ਹਨਾ?
ਹਾਂਜੀ ਬਾਈ, ਦੋਵੇਂ ਝੋਟੀਆਂ ਆਪਣੇ ਘਰ ਦੀਆਂ ਬਾਈ।
ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਥੋੜੀ ਮੱਥੇ ਤੇ ਫੁੱਲੀ, ਪੈਰ ਧੋਤੇ, ਗ੍ਰੇਟਡ ਝੋਟੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਆ?
ਇਹ ਭਰਾ ਤੀਜਾ ਸੂਆ ਸੂ ਰਹੀ ਆ ਹੁਣ।
ਠੀਕ ਹੈ, ਤੀਜਾ ਸੂਆ।
ਹਾਂਜੀ ਵੀਰੇ, ਇਹਦੇ ਸਟਾਰ ਦਾ ਟੀਕਾ ਲੱਗਿਆ ਭਰਾ, ਆਪਣੇ ਕੋਲ ਆਪਦਾ ਕੰਟੇਨਰ ਆ 35 ਲੀਟਰ ਵਾਲਾ, ਆਪਾਂ ਆਪ ਡਾਕਟਰ ਤੋਂ ਭਰਵਾਉਣੇ ਆ।
ਠੀਕ ਹੈ, ਠੀਕ ਹੈ,
ਤੇ ਇਹਦੇ ਦਿਨ ਹੁੰਦੇ ਆ 17 ਤਰੀਕ ਨੂੰ ਪੂਰੇ।
ਠੀਕ ਹੈ। ਸਟਾਰ ਬਨ ਜਿਹੜਾ ਨੱਥੋਰ ਵਾਲਾ ਸਾਹਣ ਆ, ਉਹ ਤੋਂ ਇਹ ਹੋਈ ਵੀ ਆ ਗੱਭਣ।
ਹਾਂਜੀ ਬਾਈ। ਹਾਂਜੀ ਬਾਈ, ਖੁਦ ਆਪਾਂ ਟੀਕੇ ਲੈ ਕੇ ਆਉਣੇ ਆਏ ਨੇ ਵੀ ਆਪਾਂ ਕਿਸੇ ਡਾਕਟਰ ਵਗੈਰਾ ਤੋਂ ਲੈਂਦੇ ਆ।
ਇਹ ਆਪਣੇ ਕੋਲ ਕਿੰਨੇ ਟਾਈਮ ਤੋਂ ਆ ਗਈ?
ਇਹ ਵੀਰੇ ਆਪਣੀ ਘਰ ਦੀ ਝੋਟੀ ਹੈ ਤਾਂ।
ਇਹਦਾ ਬੱਚਾ ਵਗੈਰਾ ਹੈ ਕੋਈ ਆਪਣੇ ਕੋਲ?
ਇਹਦਾ ਭਰਾ ਆਪਣੇ ਕੋਲੇ ਝੋਟੀ ਆ, ਉਹ ਜਿਹੜੀ ਬੈਠੀ ਆ।
ਠੀਕ ਹੈ, ਮਤਲਬ ਬੱਚੇ ਵੀ ਇਹਦੇ ਫਿਰ ਚੰਗੇ ਹੀ ਪਾਉਂਦੀ ਆ, ਵਧੀਆ।
ਹਾਂਜੀ ਵੀਰੇ, ਆਪ ਵੀ ਇਹ ਬਾਦਸ਼ਾਹ ਦੀ ਸੀ, ਚਲੋ ਆਪਾਂ ਬੂਰੀ ਦੇ ਭਰਾਈ ਥੋੜੀ ਗ੍ਰੇਡਡ ਹੋ ਗਈ।
ਠੀਕ ਹੈ।
ਆਪ ਆਪਾਂ ਉਹ ਜੱਗੇ ਵਾਲੇ ਬਾਦਸ਼ਾਹ ਦੀ ਸੀਗੀ ਆਪਾਂ ਪਹਿਲਾਂ ਵਗੈਰਾ।
ਅੱਛਾ, ਬਾਦਸ਼ਾਹ ਸਾਹਣ ਦੀ ਆ ਗਈ ਆਪ।
ਹਾਂਜੀ ਭਰਾ।
ਤੇ ਤੀਜਾ ਸੂਆ ਸੂੰਦੇ ਆ। ਪਿਛਲੇ ਸੇ ਦੁੱਧ ਫਿਰ ਕਿੰਨਾ ਕੁ ਚੋਇਆ ਆਪਾਂ?
ਪਿਛਲੇ ਸੂਏ ਭਰਾ ਇਹਦਾ 18 ਕਿਲੋ ਸੀਗਾ ਜੀ।
18 ਕਿਲੋ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ ਬਾਈ, ਪੂਰਾ ਵਧੀਆ।
ਤੇ ਚੋਣ ਚਵਾ ਦੀ?
ਪੂਰਾ ਵਧੀਆ ਵੀਰੇ, ਥਣ ਵਗੈਰਾ ਦੀ ਪੂਰੀ ਵਧੀਆ ਤੇ ਕੋਈ ਧਾਰ ਕੱਢ ਨਹੀਂ, ਪੂਰੀ ਵਧੀਆ ਧਾਰ ਨਿਕਲਦੀ ਆ।
ਠੀਕ ਹੈ। ਅੱਜ ਇਹਦੇ ਦਿਨ ਰਹਿ ਗਏ ਪੂਰੇ ਹੋਣ ਚ?
ਅੱਜ ਭਰਾ ਇਹਦੇ 4-5 ਦਿਨ ਪਏ ਆ ਜੀ ਹਜੇ।
2-4 ਦਿਨ ਲੱਗਦਾ ਉੱਪਰ ਲੈ ਜੂ ਹਨਾ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਉੱਪਰ ਵੀ ਲੈ ਜਾਓ। ਹਾਂਜੀ ਭਰਾ। ਹਾਂਜੀ ਵੀਰੇ।
ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ?
ਇਹਦਾ ਭਰਾ ਆਪਾਂ 2,20,000 ਮੰਗਦੇ ਹਾਂ।
ਮਾਨ ਤਾਨ ਮੌਕੇ ਤੇ ਮਾੜਾ ਮੋਟਾ ਹੋ ਜੂ।
ਹਾਂਜੀ ਭਰਾ, ਹੋ ਜਾਊਗਾ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਝੋਟੇ ਦੇਖ ਸਕਦੇ ਹੋ, ਬਾਦਸ਼ਾਹ ਸਾਹਣ ਦੀ ਧੀ ਆਪ ਆ। ਤੇ ਲੇਵਾ ਲੂਵਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਜਿਹਨੂੰ ਕਹਿੰਦੇ ਆ ਪੰਜਾਬੀ ਚ ਕਹਾਵਤ ਮੰਜਾ ਡੈਂਦਾ ਝੋਟੀ ਦੇ ਉੱਪਰ। ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ। 17-18 ਕਿਲੋ ਗੱਲ ਮੂੰਹ ਨਾਲ ਕਹਿਣ ਵਾਲੀ ਗੱਲ ਨਹੀਂ, ਇਹਦੇ ਨਾੜਾਂ ਦੱਸਦੇ ਪਈਆਂ ਆਪਾਂ ਨੂੰ ਕਿ 17-18 ਕਿਲੋ ਦੁੱਧ ਦਾ ਹਵਾਨਾ ਇਹਦਾ ਗਵਾਹੀ ਭਰਦਾ। ਸੋ ਨਾੜਾਂ ਵਗੈਰਾ ਦੇਖ ਸਕਦੇ ਹੋ ਹਵਾਨੇ ਤੇ, ਸੋਹਣੀਆਂ ਸਾਫ ਸੁਥਰੀਆਂ ਤੇ ਬਾਕੀ ਕੱਦ ਕਾਠ ਬਹੁਤ ਆ। ਤੇ ਸਿੰਗ ਸੁੰਗ ਦੇਖੋ, ਕੁੰਡਾ ਸਿੰਗ, ਜੈਨੂਅਨ ਤੀਜਾ ਸੂਆ। ਸੋ ਲੇਵਾ ਦੇਖ ਸਕਦੇ ਹੋ, ਤੋਂ ਇੱਕ ਹਫ਼ਤਾ ਰਹਿ ਗਿਆ ਸੂਣ ਦੇ ਵਿੱਚ ਬਾਕੀ। ਸਟਾਰ 1 ਦਾ ਇਹਦੇ ਲੱਗਿਆ ਹੋਇਆ ਸੀਮਨ। ਕੀਮਤ ਇਹਦੀ ਹੈਗੀ ਆ 2,20,000 ਰੁਪਈਆ। ਤੇ ਅੱਗੇ ਜੇ ਆਪਾਂ ਬੂਰੀ ਝੋਟੀ ਵੀਰੇ ਦੇਖੀ ਜਾਂਦੇ ਆ, ਇਹ ਕਿਹੜਾ ਸੂਆ?
ਇਹ ਵੀ ਭਰਾ ਤੀਜੇ ਸੂਏ ਆ।
ਠੀਕ ਹੈ, ਇਹ ਵੀ ਆਪਣੀ ਘਰ ਦੀ ਜੰਮ ਪਲੀ ਆ।
ਹਾਂਜੀ ਵੀਰੇ, ਇਹ ਵੀ ਆਪਣੇ ਘਰ ਦੀ ਆ।
ਠੀਕ ਹੈ, ਇਹਦੇ ਅੱਜ ਕੈ ਦਿਨ ਰਹਿ ਗਏ ਸੂਣ ਚ?
ਇਹਦੇ ਭਰਾ 28 ਤਰੀਕ ਨੂੰ ਦਿਨ ਪੂਰੇ ਆ।
28 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਜੇ 15 ਦਿਨ ਪਏ ਵੀਰੇ।
ਠੀਕ ਹੈ, ਤੇ ਦੂਜੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਕੁ ਚੋਲਿਆ?
ਇਹਦੇ ਦੂਜੇ ਸੂਏ ਵੀਰੇ ਆਪਾਂ ਦੁੱਧ 19 ਕਿਲੋ ਚੋਇਆ ਹੈਗਾ ਘਰ ਦਾ।
ਠੀਕ ਆ, 19 ਕਿਲੋ।
ਹਾਂਜੀ ਬਾਈ।
ਬਾਕੀ ਕੱਦ ਕਾਠ ਤੇ ਜਿੰਦ ਜਾਨ ਪਲੀ ਪੁਲੀ ਵੀ ਮੈਂ ਬਹੁਤ ਜ਼ਿਆਦਾ ਹਨਾ।
ਹਾਂਜੀ ਭਰਾ, ਸੇਵਾ ਵਧੀਆ ਵੀਰੇ ਆਪਣੀ।
ਇਹਦੇ ਟੀਕਾ ਕਿਹੜਾ ਲੱਗਿਆ ਵਾ?
ਇਹਦੇ ਭਰਾ ਲੱਗਿਆ ਹੋਇਆ ਹੈਗਾ ਬਾਬਰ 2 ਦਾ।
ਠੀਕ ਆ, ਬਾਬਰ 2 ਦਾ।
ਹਾਂ, ਧੰਨਾ ਸ਼ਹੀਦ ਵਾਲੇ ਦਾ ਵੀਰੇ।
ਠੀਕ ਆ, ਇਹਦੇ ਲੱਗਿਆ ਵਾ ਸੀਮਨ ਹਨਾ।
ਹਾਂਜੀ ਭਰਾ।
ਤੇ ਚੋਣ ਚਵਾ ਧਾਰ ਧੂਰ ਦੀ ਪੁੱਲੀ ਆ?
ਪੂਰੀ ਵਧੀਆ ਵੀਰੇ ਵੀ।
ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦੇ ਵੀ ਭਰਾ ਆਪਾਂ 2,20,000 ਹੀ ਕਰਦੇ ਹਾਂ।
ਤੋਰੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ। 2,20,000 ਕੀਮਤ ਕੋਈ ਕਹਿਣ ਨਾਲ ਨਹੀਂ, ਇਹਦੇ ਬਾਡੀ ਬਣਤਰ ਤੇ ਇਹਦੇ ਸਰੀਰ ਤੇ ਇਹਦੇ ਅੰਗਾ ਢੰਗ ਦੇਖ ਕੇ ਸੂਟ ਕਰਦਾ ਝੋਟੀ ਨੂੰ। ਪੂਰੀ ਰਾਜੀ ਸਮੀ ਪਲੀ ਆ। 19 ਕਿਲੋ ਮਾਲਕ ਦੱਸਦੇ ਆ ਕਿ ਦੂਜੇ ਸੂਏ ਦੁੱਧ ਆਪੇ ਦਾ ਚੋਇਆ ਤੇ ਬਾਬਰ 2 ਦਾ ਲੱਗਿਆ ਵਾ ਸੀਮਨ ਇਹਦੇ ਤੇ ਲੇਵਾ ਲੂਵਾ ਥਣ ਥੁਣ ਗੁੱਲੇ ਵਾਲਾ ਤੇ ਚੋਣ ਫਿਰ ਸਿੱਟਦੇ ਆ ਰੋਕ ਰੋਕਦਾ ਜਮਾ।
ਹਾਂਜੀ ਵੀਰੇ, ਪੂਰਾ ਵਧੀਆ ਵੀਰੇ ਯਾਰ।
ਦੋ ਜਾਣੇ ਬਿਠਾ ਲੈਂਦੇ ਕਿ ਨਹੀਂ ਬਿਠਾਉਂਦੀ?
ਨਹੀਂ ਵੀਰੇ, ਚੋਣੇ ਅਸੀਂ ਇੱਕ ਹੀ ਐਵੇਂ ਕਹੀਏ।
ਠੀਕ ਹੈ, ਚੋਣੇ ਇੱਕ ਜਾਣਾ ਹੀ ਹਨਾ।
ਹਾਂ, ਚੋਦਾ ਆਪਣਾ ਇੱਕ ਆਪਾਂ ਚੰਗਾ ਆਪਾਂ ਕਹੀਏ।
ਪਰ ਲੇਵਾ ਵਗੈਰਾ ਦੇਖੋ ਝੋਟੀ ਦਾ ਚੰਗਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ, ਰਾਜੀ ਸਮੀ ਪਲੀ ਵੀ ਤੇ ਤੀਜਾ ਸੂਆ ਸੂਰਿਆ। ਤੇ ਵੀਰ ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ 7889905647।
ਜਿਹੜਾ ਆਪਾਂ 2,20,000 ਮੁੱਲ ਕਰੇ ਨਾ ਚ ਮਾਨਤਾਨ ਹੋ ਜਾਊਗਾ ਮੌਕੇ।
ਹਾਂਜੀ ਵੀਰੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਆ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਦੋਨਾਂ ਝੋਟੀਆਂ ਵਿੱਚੋਂ ਕੋਈ ਵੀ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।